ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ ਜੀ, ਤਹਿਸੀਲ ਤੇ ਜ਼ਿਲ੍ਹੇ ਮੋਗੇ ਚੋਂ ਇੱਕ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਜਿਹਦੇ ਚ ਦਸ ਹੀਫਰਾਂ ਨੇ ਤੇ ਦਸੇ ਦੀਆਂ ਦਸੇ ਐਚ ਐਫ ਦੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ। ਜਦੋਂ ਤੁਹਾਨੂੰ ਵੱਛੀ ਪਸੰਦ ਆ ਗਈ, ਤੁਹਾਡਾ ਸੌਦਾ ਹੋ ਗਿਆ। ਜੇ ਕੋਈ ਵੀਰੇ ਅੰਦਰੋਂ ਚੈੱਕ ਕਰਾਉਣੀ ਚਾਹੁੰਦਾ ਹੋਵੇ ਤਾਂ ਵੀਰੇ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ, ਕਿਉਂਕਿ ਜੇ ਕੋਈ ਬਾਅਦ ਚ ਲਾਂਭਾ ਦੇਊਗਾ ਉਹਦਾ ਕੋਈ ਫਾਇਦਾ ਨਹੀਂ। ਇੱਥੋਂ ਬਾਈ ਦੇ ਘਰੇ ਤਸੱਲੀ ਕਰਕੇ ਲੈ ਜਾਓ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ,
ਸਤਿ ਸ੍ਰੀ ਅਕਾਲ ਜੀ ਵੀਰੇ। ਨਾਮ ਵੀਰੇ ਜਗਮੋਹਨ ਸਿੰਘ, ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਵੀਰੇ।
ਮੋਬਾਈਲ ਨੰਬਰ ਜੀ।
ਅਠਾਨਵੇਂ ਇਕਵੰਜਾ ਚੁਹੱਤਰ ਤਿੰਨ ਅਠਤਾਲੀ ਵੀਰੇ।
ਅੱਜ ਆਪਣੇ ਕੋਲ ਬਾਈ ਦਸ ਵੱਛੀਆਂ, ਜਿਹੜੀਆਂ ਪਿੱਛੇ ਬਾਰਾਂ ਪਾਈਆਂ ਸੀਗੀਆਂ
ਦਸ ਵੱਛੀਆਂ ਵੀਰੇ। ਵੀਰੇ ਛੇ ਤਾਂ ਇੱਕ ਘਰ ਨੇ ਲੈ ਲਈਆਂ ਸੀਗੀਆਂ ਵੀਰੇ।
ਇਕੱਠੀਆਂ ਹੀ।
ਹਾਂ ਵੀਰੇ, ਤਿੰਨ ਇੱਕ ਘਰ ਲੈ ਗਿਆ ਸੀਗਾ, ਟੋਟਿਆਂ 'ਚ ਗਈਆਂ ਵੀਰੇ।
ਹੂੰ ਹੂੰ ਟੋਟਿਆਂ 'ਚ ਗਈਆਂ। ਠੀਕ,
ਵਧੀਆ ਵਧੀਆ ਆਪਾਂ ਨੂੰ ਵਿਕਿਆ ਮਾਲ ਵੀਰੇ, ਵਧੀਆ ਵਧੀਆ ਵੀਰੇ ਬਹੁਤ।
ਵਧੀਆ ਫੋਨ ਆ ਗਏ ਸੀ। ਠੀਕ ਆ।
ਹੂੰ
ਜਿਹੜੀਆਂ ਬਈ ਇਹ ਦਸੇ ਦੀਆਂ ਦਸੇ ਦੰਦਾਂ 'ਚ ਕਿਵੇਂ ਆ?
ਸਾਰੀਆਂ ਦੰਦਾਂ 'ਚ ਆ, ਚੌਗੀ ਤਾਂ ਦੋਂਦੀ ਤੋਂ ਲੈ ਕੇ ਚੌਗੀ ਆ, ਤੇ ਇੱਕ ਵਿੱਚ ਉਹ ਹੈਗਾ ਮੰਗਾ ਛੱਕ ਦੇ ਦੰਦ ਜਾ ਕੇ ਦਾ ਬੱਚਾ।
ਹੂੰ ਹੂੰ ਦੰਦਾਂ 'ਚ ਕੋਈ ਖੀਰੀ ਕੋਈ ਨੀ ਗੀ,
ਬਾਕੀ ਸਾਰੀਆਂ ਵੀਰੇ ਕੋਈ ਪੂਰੇ ਦੰਦਾਂ ਦੇ ਵਿੱਚ ਕੋਈ ਖੀਰੀ ਨਹੀਂ ਕੋਈ ਤੇ ਕੋਈ ਪੂਰੇ ਦੰਦਾਂ 'ਚ।
ਕੋਈ ਪੂਰੇ ਦੰਦਾਂ 'ਚ।
ਹਾਂ ਵੀਰੇ,
ਤੇ ਬਈ ਅੰਦਰ ਦੀ ਕੰਜ ਦੀ ਗਾਰੰਟੀ ਆ?
ਫੁੱਲ ਗਾਰੰਟੀ, ਗਾਰੰਟੀ ਮੇਰੇ ਘਰ ਦੀ, ਇੱਥੋਂ ਦੀ ਗਾਰੰਟੀ ਆ।
ਹਾਂ, ਇੱਥੋਂ ਚੈੱਕ, ਇੱਥੋਂ ਚੈੱਕ ਕਰਾ ਕੇ।
ਇੱਥੋਂ ਜਦੋਂ ਚੜ ਗਈ ਉਦੋਂ ਕੋਈ ਗਾਰੰਟੀ ਨਹੀਂ।
ਹੂੰ ਠੀਕ ਆ।
ਠੀਕ ਆ ਵੀਰੇ, ਇੱਥੇ ਆਉਣਾ
ਇੱਥੇ ਆਪਦਾ ਦੋ ਡਾਕਟਰ ਲੈ ਆਉਣ, ਤਿੰਨ ਲੈ ਆਉਣ, ਚਾਰ ਲੈ।
ਮੈਂ ਨਾ ਆਪਾਂ ਦੀ ਗੱਡੀ ਭਰ ਲਿਆਉਂ ਡਾਕਟਰ ਜੀ, ਆਪਾਂ ਚਾਹ ਹੀ ਪਿਉਣੀ ਆ।
ਠੀਕ ਆ।
ਆਪਾਂ ਕਿਹੜਾ ਯਾਰ ਕੋਈ ਗੱਲ ਆ, ਆਪਾਂ ਕਿਹੜਾ ਕਹਿਣਾ ਵੀਰੇ ਤੁਸੀਂ ਡਾਕਟਰ ਨਹੀਂ ਲਿਆਉਣਾ।
ਹਾਂ, ਖਰਚਾ ਅਗਲੇ ਨੇ ਦੇਣਾ। ਹਾਂ
ਆਪਾਂ ਕਹਿੰਦੇ ਵੀਰੇ ਭਰਾ ਦੀ ਤੁਸੀਂ ਦਸ ਭਰਾ ਲਿਆਓ ਆਪਣੇ, ਆਪਾਂ ਚਾਹ ਪਾਣੀ ਪਿਆਵਾਂਗੇ, ਗੱਲ ਦਾ ਸੇਵਾ ਪਾਣੀ ਕਰਾਂਗੇ ਸਾਰੇ ਭੈਣ ਭਰਾਵਾਂ ਦਾ, ਠੀਕ ਆ ਕਿ ਨਹੀਂ?
ਠੀਕ ਆ। ਹਾਂ ਠੀਕ ਆ।
ਪਰ ਗਾਰੰਟੀ ਆਪਣੇ ਘਰ ਦੀ ਆ, ਗਾਂ ਕੋਈ ਗਾਰੰਟੀ ਨਹੀਂ ਬਰਾੜ ਜੀ।
ਹੂੰ
ਮਗਰੋਂ ਐਵੇਂ ਨਾ ਲਾਂਭਾ ਦਿੱਤਾ ਨਾ ਲੈਣਾ, ਆਪਣੇ ਹਰ ਵਾਰ ਇਹੀ ਗੱਲ ਹੁੰਦੀ ਵੀਰੇ।
ਇਹੀ ਬੇਨਤੀ ਹੁੰਦੀ ਆ।
ਠੀਕ ਹੈ ਵੀਰੇ,
ਠੀਕ ਆ। ਆਪਣਾ ਵਿੱਚੋਂ ਸਾਰੇ ਨਗ ਨਹੀਂ ਤੋਰਦੇ ਕਿਉਂਕਿ ਵੀਡੀਓ ਲੰਬੀ ਹੋ ਜੂ।
ਠੀਕ ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ।
ਠੀਕ ਆ। ਜਿਹੜਾ ਨਗ ਆਪਾਂ ਨਹੀਂ ਤੋਰਦੇ ਉਹਦੀ ਤੋਰੇ ਦੀ ਗਾਰੰਟੀ ਹੋਊ।
ਫੁੱਲ ਗਾਰੰਟੀ ਹੋਊਗੀ, ਕੋਈ ਖੁਜਲੀ ਹੋਵੇ, ਕੋਈ ਪੈਰਾਂ ਦਾ ਕੋਈ ਨੁਕਸ ਹੋਵੇ ਤਾਂ ਦਾਅਵੇਦਾਰ ਮੈਂ ਵੀਰੇ।
ਹੂੰ
ਠੀਕ ਆ ਭਰਾ, ਮੇਰੇ ਘਰੇ ਵਾਪਸ ਆ ਜੂਗੀ ਬੱਚੀ।
ਅੱਛਾ, ਠੀਕ ਆ। ਠੀਕ ਆ, ਠੀਕ ਆ।
ਠੀਕ ਹੈ ਵੀਰੇ। ਹੂੰ
ਇਧਰੋਂ ਕਰਕੇ ਸ਼ੁਰੂ ਕਾਲੀ ਵੱਛੀ ਤੋਂ।
ਹੂੰ ਵੇਖ ਬੱਚਾ ਵੀਰੇ, ਕੁਆਲਿਟੀ ਕੁਆਲਿਟੀ ਵੇਖ ਬਰਾੜਾ।
ਹੂੰ ਬੱਚਾ ਕੁਆਲਿਟੀ ਤੁਸੀਂ ਦੇਖ ਸਕਦੇ ਆ ਹਨਾ, ਝੋਲੀ ਚੈੱਕ ਕਰਾ ਦੀ ਇਹਦੀ ਬਈ। ਹੂੰ ਠੀਕ ਆ।
ਹਾਂਜੀ, ਚਾਰ ਹੀ ਥਾਣ ਆ ਵੀਰੇ, ਜਿਹਦੇ ਕੋਈ ਹੋਊਗਾ ਬਰਾੜ ਸਾਹਿਬ ਜੀ ਉਹਦਾ ਦੱਸ ਦੇਣਾ ਵੀਰੇ ਆਪਾਂ, ਵੀਰੇ ਦੇ ਮਾੜਾ ਜਿਹਾ ਨਿਸ਼ਾਨ ਹੈਗਾ।
ਅੱਛਾ, ਉਹਦਾ ਦੱਸ ਦਾਂਗੇ। ਹੂੰ ਠੀਕ ਆ।
ਠੀਕ ਆ ਵੀਰੇ,
ਬਾਕੀ ਤੁਸੀਂ ਵੇਖ ਸਕਦੇ ਹੋ ਚਮਕ ਦਮਕ, ਇਹ ਦੰਦਾਂ 'ਚ ਹੀ ਆ ਵੀਰੇ ਬੱਚਾ। ਮੰਨ ਲਓ ਕੁਛ ਕੁ।
ਦੋਂਦੇ ਚੱਕਦਾ ਵੀਰੇ, ਪ੍ਰੋਪਰ ਦੋਂਦਾ ਨਹੀਂ ਹੋਇਆ, ਦੋਂਦਾ ਨਹੀਂ ਆਵੇ ਆਵੇ ਆ ਬਰਾੜ ਵੀਰੇ।
ਅੱਛਾ, ਪ੍ਰੋਪਰ ਦੰਦਾਂ ਨਹੀਂ ਹੋਇਆ। ਠੀਕ ਆ। ਹੂੰ ਹਾਂ,
ਫਿਰ ਗੱਲ ਉਹੀ ਆ ਜਾਂਦੀ ਆ ਕੌਣ। ਆ ਦੇਖ ਵੀਰੇ, ਆ ਦੇਖ ਲੈ, ਹਜੇ ਪ੍ਰੋਪਰ ਹੋਇਆ ਨਹੀਂਗਾ ਵੀਰੇ।
ਲਓ ਜੀ। ਠੀਕ ਆ, ਠੀਕ ਆ, ਲੈ ਚੱਲਿਓ ਵੀਰੇ।
ਠੀਕ ਆ ਭਰਾ, ਹਾਂਜੀ,
ਹੂੰ ਠੀਕ ਆ। ਬਾਕੀ ਇਹ ਜੇ ਏ ਆਈ ਕਿਸੇ ਦੀ ਨਹੀਂ ਵੀ ਹੋਈ ਤਾਂ ਲਗਭਗ ਏ ਆਈ ਦੇ ਕਾਬਲ ਹੀ ਆ।
ਕਾਬਲ ਹੀ ਆ ਵੀਰੇ, ਕਾਬਲ ਕਾਬਲ ਵੀਰੇ।
ਹੂੰ ਠੀਕ ਆ।
ਹਾਂਜੀ ਹਾਂਜੀ ਹਾਂਜੀ।
ਜਾਇਜ਼ ਡਿਮਾਂਡ ਇਹਦੀ।
ਕੱਲੀ ਕੱਲੀ ਦੀ ਬਰਾੜ ਜੀ ਡਿਮਾਂਡ ਹੈਗੀ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ, ਤੇ ਗਾਂਹ ਕਰਾਂਗੇ ਆਫਰ ਆਪਾਂ ਵੱਡਾ,
ਅੱਛਾ, ਗਾਂਹ ਜਿਵੇਂ ਜਿਵੇਂ ਤੁਰੇ ਚੱਲਾਂਗੇ ਉਵੇਂ ਉਵੇਂ ਆਫਰ ਕਰੀ ਚੱਲਾਂਗੇ।
ਉਵੇਂ ਉਵੇਂ ਆਫਰ ਕਰੀ ਚੱਲਾਂਗੇ।
ਮੰਨ ਲਾ ਦੋਵਾਂ ਤੇ ਹੋਰ ਆ, ਚਾਰਾਂ ਤੇ ਹੋਰ ਆ, ਅੱਠਾਂ ਤੇ ਹੋਰ ਆ, ਦਸਾਂ ਤੇ ਹੋਰ।
ਹੋਰ ਆ ਪੰਜਾਂ ਤੇ ਹੋਰ ਆ।
ਠੀਕ ਆ।
ਹਾਂਜੀ ਵੀਰੇ।
ਤੇ ਦੋ ਨੰਬਰ ਵਿੱਚ ਆ ਗਿਆ, ਇਹ ਖੜਾ ਰਹਿਣ ਦੀ, ਤੋਰੇ ਦੀ ਓਕੇ ਆ।
ਹਾਂਜੀ ਦੋ ਇਹ ਖੜਾ ਨਹੀਂ ਵੀਰੇ, ਤੋਰੇ ਦਾ ਓਕੇ ਵੀਰੇ, ਫੋੜ ਛਾਂਗ ਵਿਖਾ ਭਰਾ, ਕਿਸੇ ਬੱਚੇ ਦੇ ਫੋੜ ਛਾਂਗ ਨਹੀਂ ਵੀਰੇ।
ਠੀਕ ਆ। ਹੂੰ ਹੂੰ ਠੀਕ ਆ, ਚੰਗਾ ਹਨਾ, ਰੰਗ ਪ੍ਰਿੰਟ ਵੀ ਸੋਹਣਾ ਇਹਦਾ।
ਠੀਕ ਆ ਵੀਰੇ, ਬਹੁਤ ਵੇਖ ਬੱਚਾ ਵੇਖ ਵੀਰੇ ਯਾਰ, ਖੜਨੀ ਖੁੜਨੀ ਠੀਕ ਆ ਨਾ।
ਹੂੰ ਏ ਆਈ ਇਹਨਾਂ ਦੋਨਾਂ ਚੋਂ ਕਿਸੇ ਦੀ ਹੋਈ ਆ?
ਨਹੀਂ ਵੀਰੇ, ਇਹਨਾਂ ਚ ਨਹੀਂ ਹੋਈ ਬਰਾੜ ਸਾਹਿਬ, ਨਹੀਂ ਕਿ ਨਹੀਂ ਹੋਈ ਵੀਰੇ ਯਾਰ, ਕਾਬਲ ਆ ਵੀਰੇ।
ਕਿਸੇ ਦੀ ਨਹੀਂ ਹੋਈ, ਆਪਦੇ ਕਾਬਲ ਹੀ ਆ। ਠੀਕ ਆ।
ਹੂੰ ਇਹ ਵੀ ਦੋ ਦੇ ਚੱਕ ਦਾ ਬੱਚਾ,
ਦੋ ਨੰਬਰ ਦੀ ਡਿਮਾਂਡ।
ਇਹਦੀ ਪੰਦਰਾਂ ਹਜ਼ਾਰ ਰੁਪਈਆ ਜੋੜਾ ਛੱਬੀ ਦਾ, ਜਿਹੜਾ ਮਰਜ਼ੀ ਬਣਾ ਲੈ।
ਜੋੜਾ ਜਿਹੜਾ ਮਰਜ਼ੀ ਬਣਾ ਲੇ ਕਿ ਲੈਣ ਵਾਈਜ਼ ਬਣੂਗਾ?
ਨਹੀਂ ਮੰਨ ਕੇ ਚੱਲੋ ਜਿੱਧਰੋਂ ਪੰਜਾਂ ਤੇ ਆਪਾਂ ਆਫਰ ਕਰ ਦਿੰਨੀ ਬਰਾੜ ਸਾਹਿਬ ਜੀ।
ਨਹੀਂ, ਉਹ ਤਾਂ ਪੰਜਾਂ ਤੇ ਹੋ ਗਈ, ਮੰਨ ਲਓ ਜੋੜਾ।
ਹਾਂਜੀ, ਨਹੀਂ ਨਹੀਂ ਜੋੜਾ ਨਹੀਂ, ਜਿਹੜਾ ਜੋੜਾ ਬਣਾਤਾ ਉਹੀ ਜੋੜਾ ਮਿਲਣਾ ਵਾ, ਐ ਨਹੀਂ ਗੱਲ ਵੀ ਇਧਰੋਂ ਕੋਈ ਹੋਰ ਚ ਕੱਢ ਲਵੇ, ਉਹ ਨਹੀਂ ਗੱਲ ਹੋਣੀ।
ਅੱਛਾ ਅੱਛਾ, ਜੇ ਜਿਵੇਂ ਖੜੇ ਆ, ਹਾਂ, ਜਿਵੇਂ ਇੱਕ ਤੇ ਦੋ ਨੰਬਰ ਹੋ ਗਿਆ, ਇਹੀ ਜੋੜਾ ਇਹ ਛੱਬੀ ਦਾ ਹੀ ਮਿਲਣਾ।
ਜਿਹੜਾ ਜੋੜਾ ਹਾ ਬਣਾਤਾ ਹੋਣਾ ਇੱਕ ਤੇ ਦੋ ਨੰਬਰ, ਇਹ ਛੱਬੀ ਦਾ ਹੀ ਮਿਲਣਾ ਵਾ, ਇਹ ਛੱਬੀ ਦਾ ਕੋਈ ਮਾਣ ਤਾਣ ਵੀਰ ਭਰਾ ਦਾ ਕਰ ਦਾਂਗੇ।
ਹੂੰ ਠੀਕ ਆ।
ਹਾਂਜੀ ਬਰਾੜ ਸਾਹਿਬ।
ਤਿੰਨ ਨੰਬਰ ਬਾਈ ਸਿੰਗਾਂ ਵਾਲੀ, ਇਹ ਦੰਦੋਂ ਕਿਵੇਂ ਆ?
ਹਾਂਜੀ, ਸਿੰਗਾਂ ਵਾਲਾ ਬੱਚਾ, ਇਹ ਵੀ ਵੀਰੇ ਮੇਰਾ ਤਾਂ ਦੋਂਦ ਦੇ ਚੱਕਦਾ ਵਾ, ਦੋਂਦਾ ਹੀ ਹੋਣਾ ਪ੍ਰੋਪਰ ਯਾਰ, ਦੋਂਦਾ ਹੀ ਹੈ ਵੀਰੇ।
ਹੂੰ ਦੋਂਦਾ ਹੀ ਆ। ਠੀਕ ਆ।
ਹਾਂਜੀ ਵੀਰੇ, ਸਿੰਘੀ ਕੋਈ ਵੀਰ ਪਰ ਕਿਸੇ ਨੇ ਹਨਾ ਨਹੀਂ ਗਾਈ ਹੋਣੀ, ਪਰ ਬੱਚਾ ਵੇਖ ਤੂੰ ਵੀਰੇ, ਕੋਈ ਲਿੱਸਾ ਨਹੀਂ, ਕੋਈ ਫਿੱਕਾ ਨਹੀਂ, ਕੋਈ ਫੋਟ ਨਹੀਂ, ਛਾਂਗ ਨਹੀਂ, ਇਹਦੇ ਟੀਕਾ ਲੱਗਾ ਬਰਾੜ ਸਾਹਿਬ ਜੀ, ਇਹਦੀ ਏ ਆਈ ਹੋਈ ਵੀ ਹੈ ਵੀਰੇ,
ਛੋਟੀ ਛੋਟੀ ਸਿੰਗੀ ਦਿਖਾਈ ਨਹੀਂ ਹੈ ਨਾ ਕਿਸੇ ਨੇ। ਹੂੰ ਹੂੰ ਚਲੋ। ਅੱਛਾ, ਇਹਦੇ ਏ ਆਈ ਹੋਈ ਵੀ। ਠੀਕ ਆ। ਕੁਆਲਿਟੀ ਪੂਰੀ ਚੰਗੀ ਆ ਹਨਾ।
ਬਹੁਤ ਚੰਗੀ ਵੀਰੇ।
ਠੀਕ ਆ ਜੀ। ਬਾਕੀ ਚੰਗਾ ਹੈ ਨਾ ਬੱਚਾ, ਊਂ ਵੀ ਕੱਦ ਵੇਲ ਵਾਲਾ, ਚਲੋ ਗੱਭਣ ਰਹਿ ਗਿਆ ਅਗਲੇ ਦੀ ਕਿਸਮਤ, ਪਰ ਆਪਾਂ ਜਿਹੜੇ ਰੁਪਈਏ ਲੈਣੇ ਆ ਵੀਰੇ ਖਾਲੀ ਤੇ ਲੈਣੇ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ। ਖਾ
ਮੰਨ ਲਓ ਵੀਰੇ, ਮੈਂ ਬੇਨਤੀ ਕਰਦਾ ਜਿਹੜੇ ਵੀਰ ਦਿੰਦੇ ਆ ਵੀਡੀਓ, ਜਦੋਂ ਕੋਈ ਵੀ ਬੰਦਾ ਗੱਭਣ ਕਹਿ ਦਿੰਦਾ ਹੁੰਦਾ ਏ ਆਈ ਲੱਗ ਹੋਈ ਨੂੰ, ਤਾਂ ਵੀਰੇ ਉਹ ਤੁਸੀਂ ਸੌਦਾ ਖਾਲੀ ਮੰਨ ਕੇ ਹੀ ਕਰਿਆ ਕਰੋ। ਜੇ ਡਾਕਟਰ ਸਾਹਿਬਾਨ ਹੱਥ ਰੱਖ ਕੇ ਕਹਿੰਦਾ ਬਈ ਪਾਸ ਆ, ਫਿਰ ਸੌਦਾ ਉਹ ਹਿਸਾਬ ਨਾਲ ਕਰਿਆ ਕਰੋ।
ਹੂੰ ਹੂੰ
ਇਹ ਕਿਸਮਤ ਬੁੜੀ ਆ ਬਈ, ਤੁਹਾਡੇ ਘਰੇ ਜਾ ਕੇ ਗੱਭਣ ਹੋ ਜੇ, ਤੁਹਾਡੇ ਘਰੇ ਦੁਬਾਰਾ ਰਿਪੀਟ ਕਰ ਜੇ।
ਹੋ ਸਕਦੀ ਵੀਰੇ, ਨਿਕਲਦੀਆਂ ਵੀ ਆ ਵੀਰੇ, ਕੋਈ ਕਹਿਣ ਦੀਆਂ ਗੱਲਾਂ ਨਹੀਂ ਆ, ਨਿਕਲਦੀਆਂ ਵੀ ਆ।
ਹੂੰ ਹੂੰ ਤੇ ਤਿੰਨ ਨੰਬਰ ਦੀ ਡਿਮਾਂਡ ਇਹਦੀ ਵੀ ਪੰਦਰਾਂ।
ਹਾਂਜੀ ਇਹਦੀ ਪੰਦਰਾਂ ਹੀ ਆ ਬਰਾੜ ਜੀ। ਹੂੰ
ਤੇ ਆ ਅੱਗੇ ਝੁੰਗੀ ਕਰਮ ਵਾਲੀ ਸਿੰਗਾਂ ਵਾਲੀ ਹਨਾ, ਬੜੇ ਨਿੱਗਰ ਨੁੱਗਰ ਬਹੁਤ ਆ ਹਨਾ।
ਸਿੰਘਾਂ ਵਾਲੇ ਇਹਨੂੰ ਵੀਰੇ, ਇਹਨੂੰ ਹੋ ਗਏ ਚੌਂਤੀ ਪੈਂਤੀ ਦਿਨ, ਠੀਕ ਬਹੁਤ ਵੀਰੇ। ਵੇਦੂ ਵੇਖ ਤੂੰ, ਐ ਨਹੀਂ ਕੋਈ ਸਿੰਘਾਂ ਤੇ ਲੱਤ ਮਾਰੂਗੀ ਹਾਲ।
ਠੀਕ ਆ। ਹੂੰ ਠੀਕ ਆ, ਠੀਕ ਆ ਜੀ।
ਠੀਕ ਆ ਵੀਰੇ। ਹੂੰ ਪੂਰੀ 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 ਵੀਰੇ, ਖੋਲੇ ਨਹੀਂ ਤਾਂ ਨਹੀਂ ਬਰਾੜ ਸਾਹਿਬ ਜੀ?
ਬਾਕੀ ਮਜ਼ਬੂਤ ਪੂਰੀ ਆ ਹਨਾ। ਠੀਕ ਆ। ਨਾ ਇਹ ਖੜੀ ਰਹਿਣ ਦੋ, ਕੋਈ ਗੱਲ।
ਠੀਕ ਆ ਜੀ।
ਇਹਦੀ ਡਿਮਾਂਡ
ਇਹਦੀ ਵੀ ਪੰਦਰਾਂ ਹੀ ਆ, ਜੋੜਾ ਉਹ ਛੱਬੀ ਦਾ ਵੀਰੇ।
ਜੋੜਾ ਛੱਬੀ ਦਾ।
ਹੂੰ
ਤੇ ਅੱਗੇ ਨਾ ਪੰਜ ਨੰਬਰ, ਇਹਦੀ ਕਿੰਨੀ ਡਿਮਾਂਡ ਆ?
ਪੰਜ ਨੰਬਰ ਆ ਗਿਆ ਵੀਰੇ, ਇਹਦੀ ਵੀ ਪੰਦਰਾਂ ਹਜ਼ਾਰ ਰੁਪਈਆ ਹੀ ਆ ਬਰਾੜ ਸਾਹਿਬ ਜੀ।
ਠੀਕ ਆ। ਇਹਦੇ ਵੀ ਫੋਟ ਛਾਂ ਕੋਈ ਨਹੀਂ।
ਇਹਦੇ ਕੋਈ ਫੋੜ ਛਾਂਗ ਨਹੀਂ, ਦੋਂਦੇ ਦੋਂਦੀ ਵੀਰੇ।
ਤੇ ਜੇ ਬਾਈ ਹੁਣ ਦੋਂਦੀ ਆ ਜੀ, ਠੀਕ ਆ, ਇਹ ਇਹ ਕੋਨੀ ਆ।
ਹਾਂਜੀ ਇਹ ਕੋਈ ਨਹੀਂ ਵੀਰੇ।
ਹੁਣ ਜੇ ਇੱਕ ਨੰਬਰ ਤੋਂ ਲੈ ਕੇ ਜਿਵੇਂ ਜਿਵੇਂ ਆਪਾਂ ਦਿਖਾਏ ਆ ਪੰਜ ਨੰਬਰ ਤੇ ਕਰਾ ਬੱਚੇ, ਹਾਂ ਇਕੱਠੇ ਲੈ ਜੇ ਬਾਈ
ਆ ਪੰਜ ਨੰਬਰ ਇੱਧਰ ਇਕੱਠੇ ਪਚਵੰਜਾ ਹਜ਼ਾਰ ਦੇ,
ਗਿਆਰਾਂ ਹਜ਼ਾਰ ਨੂੰ
ਗਿਆਰਾਂ ਹਜ਼ਾਰ ਨੂੰ, ਸੌ ਕਿਲੋਮੀਟਰ ਕਿਰਾਇਆ ਫ੍ਰੀ, ਨਾਲ ਆਫਰ।
ਨਾਲ ਆਫਰ, ਸੌ ਕਿਲੋਮੀਟਰ ਕਿਰਾਇਆ ਇੱਕ ਤੋਂ ਲੈ ਕੇ ਜੇ ਪੰਜ ਤੀਕਰ ਬੱਚੇ ਲੈਂਦਾ।
ਪੰਜ ਦੇ ਕਰ, ਇਹ ਪੰਜਾਂ ਦਾ ਲਾ ਡਾਡਾ।
ਤੇ ਉਦਾਂ ਤਾਂ ਬਾਹਲੇ ਬਣਦੇ ਆ ਹਨਾ, ਉਵੇਂ ਤਾਂ ਬਾਹਲੇ ਬਣਦੇ ਆ, ਜ਼ਿਆਦੇ ਬਣਦੇ ਆ ਹਨਾ।
ਹਾਂਜੀ ਉਵੇਂ ਤਾਂ ਜ਼ਿਆਦੇ ਬਣਦੇ ਆ, ਹਾਂ, ਪਰ ਉਹ ਹਿਸਾਬ ਨਾਲ ਆਪਾਂ ਲਾਇਆ ਵੀਰੇ ਆਪਦੇ ਹਿਸਾਬ ਨਾਲ ਨਾ, ਵੀ ਜੇ ਇਧਰੋਂ ਕੋਈ ਲੈਂਦਾ ਵਾ, ਇਧਰੋਂ ਪਚਵੰਜਾ ਹਜ਼ਾਰ ਦੇ ਆ, ਸੌ ਕਿਲੋ ਕੱਟ ਕਿਰਾਇਆ ਫ੍ਰੀ ਆ ਵੀਰੇ।
ਹੂੰ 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 ਕਿਰਾਇਆ ਫ੍ਰੀ ਕਰ ਦਾਂਗੇ।
ਹਾਂਜੀ ਹਾਂਜੀ ਬਰਾੜ ਸਾਹਿਬ ਜੀ।
ਠੀਕ ਆ। ਅੱਗੇ ਨਗ ਨੰਬਰ ਆ ਗਿਆ ਬਈ ਛੇ।
ਹਾਂਜੀ ਵੀਰੇ,
ਠੀਕ ਆ। ਤੇ ਇਹ ਦੰਦੋ ਕਿਵੇਂ ਆ?
ਇਹ ਮੇਰਾ ਚੌਕ ਚੌਕ ਚੌਗਾ ਹੀ ਆ ਵੀਰੇ ਦੰਦੋਂ।
ਠੀਕ ਆ, ਝੋਲੀ ਦਿਖਾ ਦੀ।
ਹਾਂਜੀ ਇਹ ਹਾਂ ਇਹਦੀ ਏ ਆਈ ਹੋਈ ਵੀ ਆ ਬਰਾੜ ਸਾਹਿਬ ਜੀ, ਇਹਨੂੰ ਵੀ ਮਹੀਨੇ ਤੋਂ ਉੱਤੇ ਹੋ ਗਿਆ।
ਠੀਕ ਆ।
ਜਿਹੜੇ ਹਿਸਾਬ ਨਾਲ ਇਹਦੇ ਵੇਖਿਓ ਮਾੜੇ ਥਣ ਤੁਹਾਨੂੰ ਵਿਖਾਈ ਬਰਾੜ ਸਾਹਿਬ, ਝੋਲੀ ਪੱਟੀ ਵਰਦੀ ਵੇਖ ਵੀਰੇ ਆ ਨਾ ਯਾਰ ਉਹਦੀ ਜੇ ਦੁੱਧ ਮਾਰੂ ਬੱਛੀ ਫਰੀ, ਨਾਲੇ ਆਏਗਾ ਇਹਦਾ ਖਰਚਾ ਵੀਰੇ,
ਹੂੰ ਹੂੰ ਇਹ ਝੋਲੀ ਪੱਟੀ ਫਿਰਦੀ ਆ, ਦੁੱਧ ਦੁੱਧ ਤਾਂ ਨਹੀਂ ਮਾਰਦੀ? ਅੱਛਾ, ਘਰੇ ਵੀ ਛੱਡ ਆਵਾਂਗੇ।
ਘਰੇ ਵੀ ਛੱਡ ਆਵਾਂਗੇ ਯਾਰ। ਹੋਰ ਦੱਸ ਬਰਾੜਾ ਵੇ ਵੇ ਆਪਾਂ ਵੀ ਅੱਖਾਂ ਖੋਲ ਕੇ ਲੈਨੇ ਵੀਰੇ ਕਿ ਨਹੀਂ?
ਠੀਕ ਆ। ਹਾਂ, ਇਹ ਤਾਂ ਆਪਾਂ ਪੈਸੇ ਲਾਉਣੇ ਹੁੰਦੇ, ਆਪਾਂ ਕਿਹੜਾ ਆਪਣੀ
ਆਪਾਂ ਪਹਿਲਾਂ ਦਾ ਵੀਰੇ ਵੇਖ ਆ, ਪਹਿਲਾਂ ਆਪਾਂ ਲੈਨੇ ਆਪਦੇ ਵਾਸਤੇ, ਇਦੋਂ ਗਾਂ ਗਾਹਕ ਵਾਸਤੇ ਆ ਕਿ ਨਹੀਂ?
ਹੂੰ ਹੂੰ ਠੀਕ ਆ, ਇਹ ਤਾਂ ਗੱਲ ਹੈਗੀ।
ਐਵੇਂ ਹੁਣ ਆਪਾਂ ਕਹਦੀਏ ਵੀਰੇ ਆਪਾਂ ਤਾਂ ਵੇਖੀ ਨਹੀਂ ਸੀ, ਨਹੀਂ ਕਾਹ ਨਹੀਂ ਵੇਖੀ ਵੀਰੇ, ਆਪ ਉਹ ਗੱਲਾਂ ਨਹੀਂ ਵੀਰੇ।
ਹੂੰ ਬਈ ਧਿਆਨ ਨਹੀਂ ਰਿਹਾ ਸਾਡਾ, ਅਗਲਾ ਕਹਿੰਦਾ ਟਾਈਮ ਨਹੀਂ ਲੱਗਿਆ।
ਹਾਂ ਪਹਿਲਾਂ ਲੈਨੇ ਆਪਾਂ ਆਪਦੇ ਵਾਸਤੇ, ਗਾਹਕ ਤੋਂ ਤਾਂ ਇਦੋਂ ਬਾਅਦ ਦੀਆਂ, ਠੀਕ ਹੈ ਕਿ ਨਹੀਂ?
ਹੂੰ ਠੀਕ ਆ, ਠੀਕ ਆ ਜੀ।
ਹਾਂ ਥੋੜੀ ਜਿਹੀ ਅੱਜ ਮਾਲ ਆਇਆ ਜੀ ਵੀਰੇ, ਪੱਠੇ ਪੁੱਠੇ ਨਹੀਂ ਪਾਏ ਗਏ ਬਰਾੜ ਸਾਹਿਬ ਜੀ।
ਹੂੰ ਆਹ ਸੰਭੀ ਘੱਟ ਆ, ਬਰੀਡ ਬਰੂਡ ਤਾਂ ਪੂਰੀ ਚੰਗੀ ਆ ਹਨਾ, ਸਾਂਭੀ ਨਹੀਂ ਕਿਸੇ ਨੇ।
ਬਹੁਤ ਚੰਗੀ ਥਣ ਵਿਖਾ ਬਰਾੜ ਜੀ, ਝੋਲੀ ਆਏ ਆ ਵੀ ਜਿਵੇਂ ਹੋ ਸਕਦਾ ਕਿਸੇ ਦੇ ਕਰਮਾਂ ਨੂੰ ਨਿਕਲ ਆਵੇ, ਪਰ ਆਪਾਂ ਅੱਜ ਖਾਲੀਆਂ 'ਚ ਸੌਦਾ ਕਰਨਾ, ਗੱਬਣਾ 'ਚ ਨਹੀਂ ਵੀਰੇ।
ਹੂੰ ਹੂੰ
ਕੋਈ ਭਰਾ ਕਹਿ ਦੇਵੇ ਯਾਰ ਮੈਂ ਵੀ ਗੱਬਣਾ 'ਚ ਆ ਨਾ, ਉਹ ਗੱਲ ਨਹੀਂ ਬਰਾੜ ਸਾਹਿਬ ਜੀ।
ਹੂੰ ਛੇ ਨੰਬਰ ਦੀ ਡਿਮਾਂਡ ਇਹਦੀ ਵੀ ਪੰਦਰਾਂ ਹੀ ਆ।
ਇਹਦੀ ਪੰਦਰਾਂ ਹੀ ਹੈ ਵੀਰੇ। ਹੂੰ
ਸੱਤ ਵੀਰੇ ਖੜਾ ਰਹਿਣ ਦੀ, ਝੋਲੀ ਦਿਖਾ ਦੀ ਕੱਲੀ ਇਹਦੀ।
ਲੈ ਠੀਕ ਹੈ ਬਰਾੜ ਸਾਹਿਬ ਜੀ, ਬਹੁਤ ਚੰਗੀ ਵੀਰੇ।
ਲਓ ਜੀ, ਠੀਕ ਆ, ਚੰਗੀ ਆ ਕੁਆਲਿਟੀ। ਇਹਦੀ ਡਿਮਾਂਡ ਛੇ ਤੇ ਸੱਤ, ਜੋੜਾ ਛੱਬੀ ਦਾ।
ਇਹਦੀ ਪੰਦਰਾਂ ਬਰਾੜ ਜੀ, ਇਹ ਵੀ ਜੋੜਾ ਛੱਬੀ ਦਾ, ਜੋੜਾ ਛੱਬੀ ਦਾ।
ਠੀਕ ਆ। ਤੇ ਅਗਲਾ ਜੋੜਾ ਵੀਰੇ ਇਹ ਦੰਦਾਂ 'ਚ ਕਿਵੇਂ ਆ? ਚਿੱਟੀ ਜੀ ਦਿਖਾ ਦੀ ਆ, ਪਹਿਲਾਂ ਆਹ ਦੱਸ ਦਿਓ, ਇਹਦੇ ਕੋਈ ਫੋੜ ਛਾਂਗ ਤਾਂ ਨਹੀਂ ਹੈਗੀ ਆ?
ਇਹ ਇਹਦੇ ਇਹਦੇ ਹੈਗੀ ਮਾੜੀ ਜੀ ਬਰਾੜ ਸਾਹਿਬ ਜੀ, ਨਾ ਗਲਤ ਕੰਮ ਨਹੀਂ ਕਰਨਾ।
ਹੂੰ ਹਾਂ, ਟੈਮਕਣਾ ਜਾ ਆਹ ਦਿਖਦਾ ਹੋਊਗਾ ਤੁਹਾਨੂੰ ਨਾਲ।
ਉਹ ਵੇਖ ਹੈਗੀ ਨਾ ਵੀਰੇ, ਹੈਗੀ ਹੈ ਨਾ, ਟਾਈਮ ਕਣਾ ਜਿਹਾ ਹੈਗਾ, ਦੇਖਦਾ ਨਾ ਵੀਰੇ, ਪੂਰੀ ਵੱਡੀ ਵੱਛੀ ਆ, ਇਹ ਨਹੀਂ ਗੱਲ ਵੀ ਛੋਟੀ ਆ।
ਹੂੰ ਹੂੰ
ਖੋਲਣਾ ਬਰਾੜ ਸਾਹਿਬ ਜੀ, ਫਿਰ ਗਾਂ ਵਾਲੀ ਨਾ ਖਲਾਈ,
ਚਲ ਖੋਲ ਦੋ, ਕੋਈ ਗੱਲ ਨਹੀਂ। ਤਿੰਨ ਹੀ ਰਹਿ ਗਈਆਂ ਮਗਰ, ਤਿੰਨ, ਹਾਂ ਗਾਂਹ ਵਾਲੀ ਰਹਿਣ ਦਾਂਗੇ, ਤਿੰਨ ਹੀ ਰਹਿ ਗਈਆਂ।
ਜੇ ਖਲਾਉਣੀਆਂ ਸਾਡੇ ਨਾਲ ਕੱਲੀ ਕੱਲੀ ਖਲਾ ਲਾ ਭਰਾ।
ਹੂੰ ਤੋਰੇ ਦੀ ਓਕੇ ਹੋ ਜੇ।
ਤੋਰੇ ਦੀ ਯਾਰ ਫੁੱਲ ਗਾਰੰਟੀ ਹੋਊ ਬਰਾੜ ਸਾਹਿਬ ਜੀ, ਗੱਲ ਕਹਿਣ ਦੀ ਨਹੀਂ ਯਾਰ।
ਹੂੰ ਠੀਕ ਆ, ਨਿੱਗਰ ਨਰੋਈ ਆ ਹਨਾ।
ਆ ਲੈ ਵਿਖਾ ਵੀਰੇ, ਹਾਂ ਕੋਈ ਲਿੱਸੀ ਨੀ ਗੀ, ਠੀਕ ਆ ਵੀਰੇ।
ਠੀਕ ਆ। ਹੂੰ ਇਹ ਦੰਦਾਂ 'ਚ ਹੀ ਆ।
ਇਹ ਦੰਦਾਂ 'ਚ ਹੀ ਆ ਵੀਰੇ। ਹਾਂ
ਠੀਕ ਆ ਬਾਈ। ਤੇ ਇਹਦੀ ਡਿਮਾਂਡ ਵੱਡੀ ਵੱਛੀ ਦੀ,
ਇਹਦੀ ਪੰਦਰਾਂ ਹਜ਼ਾਰ ਰੁਪਈਆ ਬਰਾੜ ਜੀ,
ਤੇ ਅਗਾਂਹ ਵਾਲੀ ਚਿੱਟੀ ਜੀ ਦੀ,
ਮੁੱਲ ਪੰਦਰਾਂ ਪੰਦਰਾਂ ਬਰਾੜ ਜੀ, ਇਹ ਵੀ ਜੋੜਾ ਛੱਬੀ ਦਾ ਜੀ।
ਇਹਦਾ ਵੀ ਜੋੜਾ ਛੱਬੀ ਦਾ। ਠੀਕ ਆ। ਇਹਦੇ ਥਣ ਚੈੱਕ,
ਇਹ ਪ੍ਰੋਪਰ ਦੋ ਦੰਦ।
ਜਿਹੜੀ ਚਿੱਟੀ ਵੱਛੀ ਆ ਇੱਕ ਤਾਂ ਬਈ ਇਹਦੇ ਮਾੜੀ ਜੀ ਸਿੰਗੀ ਜੀ ਆ ਹਨਾ, ਫੋਟ ਜੀ, ਤੇ ਆ ਮਗਰਲੇ ਪਾਸੇ ਬਿੰਦੀਆਂ ਜੀਆਂ ਇਹਦੇ ਥਣਾਂ ਦੀਆਂ, ਥਣਾਂ ਦੇ ਨਾਲ ਹੈਗੀਆਂ।
ਹਾਂਜੀ ਮਾੜੀ ਜੀ ਮਾੜੀ ਜੀ, ਹਾਂ ਮਾੜੀਆਂ ਮਾੜੀਆਂ ਹੈਗੀਆਂ, ਨਿਸ਼ਾਨ ਆ ਵੀਰੇ, ਨਿਸ਼ਾਨ ਹੀ ਆ, ਫੋੜ ਨਹੀਂ ਕਹਿੰਦੇ ਬਰਾੜ ਜੀ ਇਹਨੂੰ।
ਜੇ ਕੋਸ਼ਿਸ਼ ਕਰਾਂਗੇ, ਠੀਕ ਆ, ਦਿਖਾ ਦਾਂਗੇ ਜੇ ਦਿਖਾ ਲਈ ਤਾਂ, ਤੇ ਜੇ ਕਰਮ ਹਾਂ ਹੁਣ ਦੱਸ ਗਈ।
ਦਿਖ ਠੀਕ ਆ ਵੀਰੇ।
ਠੀਕ ਆ, ਠੀਕ ਆ ਜੀ।
ਹਾਂਜੀ ਤੇ ਦੋ ਦੰਦ ਆ,
ਦੋ ਦੰਦ ਆ, ਜਾਣੀ ਥਣਾਂ ਨਾਲ ਵੀ ਬਿੰਦੀਆਂ ਤੇ ਸਿੰਗੀ ਵੀ ਆ ਇਹਦੇ।
ਦੋ ਦੰਦ ਆ ਬਰਾੜ ਜੀ। ਹਾਂਜੀ ਸਿੰਗੀ ਵੀ ਹੈ, ਇਹ ਵੀ ਦੋ ਦੰਦ ਆ ਬਰਾੜ ਜੀ, ਆ ਵੀ ਦੋ ਦੰਦ ਆ, ਆ ਤੇ ਆ ਵਾ ਜੋੜਾ, ਠੀਕ ਆ ਵੀਰੇ।
ਠੀਕ ਆ। ਹੂੰ ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ ਬਰਾੜ ਜੀ,
ਤੇ ਹੁਣ ਇਹਨਾਂ ਇਹਨਾਂ ਦੀ ਵੀ ਪੰਦਰਾਂ ਪੰਦਰਾਂ, ਛੇ ਤੋਂ ਲੈ ਕੇ ਦਸ ਤੀਕਰ, ਛੇ ਸੱਤ ਅੱਠ ਨੌ ਤੇ ਦਸ।
ਇਹਨਾਂ ਦੀ ਪੰਦਰਾਂ ਪੰਦਰਾਂ, ਇਹ ਮੰਨ ਦਸ, ਇਹ ਪੰਜਾਂ ਦਾ ਜੋੜਾ ਬਣ ਗਿਆ ਅਲੱਗ ਵੀਰੇ, ਠੀਕ ਆ।
ਹਾਂ ਹਾਂ, ਇਹ ਸੈੱਟ ਦੋ ਸੈੱਟ ਬਣ ਗਏ।
ਇਹਨਾਂ ਦਾ ਪੰਜ ਪੰਜਾਂ ਦਾ ਅਲੱਗ ਕਰਾਂਗੇ ਆਪਾਂ, ਇਹ ਵੀ ਆਪਾਂ ਪਚਵੰਜਾ ਹਜ਼ਾਰ ਦੀਆਂ ਦੇ ਦਿਆਂਗੇ,
ਤੇ ਜੇ ਦਸ ਹੀ ਲੈ ਜੇ
ਪੂਰੇ ਲੱਖ ਦੀਆਂ, ਪੂਰੇ ਲੱਖ ਦੀਆਂ।
ਪੂਰੇ ਲੱਖ ਦੀਆਂ,
ਕਿਰਾਇਆ ਨਹੀਂ ਇਹ ਚ ਬਈ ਬਣ ਕੇ ਕੱਢਣ ਕੌਣ ਨੂੰ ਪਹੁੰਚ ਨਹੀਂ, ਹੁਣ ਤਾਂ ਰਹਿ ਗਿਆ ਪਹਿਲਾਂ ਹੀ ਪੰਜ ਪੰਜ ਚੱਕਦਾ, ਇਹ ਤਾਂ ਦਸ ਹਜ਼ਾਰ ਨੂੰ ਬਰਾੜ ਜੀ ਰਹਿ ਗਈ।
ਇਹ ਚ ਕਿਰਾਇਆ ਹੈ ਨਹੀਂ, ਪਹਿਲਾਂ ਹੀ ਪੰਜ ਪੰਜ ਚੱਕਦਾ, ਯਾਨੀ ਦਸ ਹਜ਼ਾਰ ਨੂੰ ਹੀ ਰਹਿ ਗਈ ਫਿਰ। ਠੀਕ ਆ।
ਹਾਂਜੀ ਵੀਰੇ, ਆ ਤੋਰਾਂ ਬਰਾੜ
ਦੁਬਾਰਾ ਨੋਟ ਕਰ ਲਿਓ, ਬਾ ਕੋਈ ਗੱਲ ਨਹੀਂ ਜੀ, ਖੜੇ ਹੀ ਰਹਿਣ ਦੋ। ਜਿਹੜੀਆਂ ਇੱਕ ਨੰਬਰ ਤੋਂ ਲੈ ਕੇ ਤੇ ਪੰਜ ਨੰਬਰ ਤੱਕ ਦਿਖਾਈਆਂ, ਪਚਵੰਜਾ ਹਜ਼ਾਰ ਰੁਪਿਆ, ਸੌ ਕਿਲੋਮੀਟਰ ਕਿਰਾਇਆ ਫਰੀ ਆ।
ਹੂੰ ਕਿਰਾਇਆ ਫਰੀ ਵੀਰੇ।
ਛੇ ਨੰਬਰ ਤੋਂ ਲੈ ਕੇ ਦਸ ਨੰਬਰ ਤੱਕ ਦਿਖਾਈਆਂ, ਪਚਵੰਜਾ ਹਜ਼ਾਰ ਰੁਪਿਆ, ਸੌ ਕਿਲੋਮੀਟਰ ਕਿਰਾਇਆ ਫਰੀ।
ਹੂੰ ਕਿਰਾਇਆ ਫਰੀ ਬਰਾੜ ਸਾਹਿਬ ਜੀ।
ਜੇ ਦਸੇ ਦੀਆਂ ਦਸੇ ਲੈ ਜੂ ਤਾਂ ਲੱਖ ਦੀਆਂ, ਕਿਰਾਇਆ ਨਹੀਂ ਇਹ ਤੇ, ਕਿਰਾਇਆ ਨਹੀਂ, ਇਹ ਪੂਰੇ ਲੱਖ ਦੀਆਂ।
ਲੱਖ ਦੀਆਂ ਜੀ ਕਿਰਾਇਆ ਇਹ ਤੇ ਕਿਰਾਇਆ ਨਹੀਂ ਵੀਰੇ, ਇਹ ਪੂਰੇ ਲੱਖ ਦੀਆਂ ਬਰਾੜ ਸਾਹਿਬ ਜੀ।
ਠੀਕ ਆ, ਦੁਬਾਰਾ ਫੇਰ ਦੱਸ ਦਿੰਨੇ ਆ, ਜੇ ਕੋਈ ਚੈੱਕ ਕਰਾਉਣੀ ਚਾਹੁੰਦਾ ਹੋਵੇ ਆਪਣੇ ਘਰੋਂ ਕਰਾ ਕੇ ਲੈ ਜਾਓ।
ਹਾਂਜੀ ਵੀਰੇ, ਘਰੋਂ ਕਰਵਾ ਕੇ ਲੈ ਜੇ ਵੀਰੇ, ਠੀਕ ਆ।
ਠੀਕ ਆ।
ਗੱਡੀ 'ਚ ਉਤਰਦੀ ਵੀ ਕਰਵਾ ਲਵੇ, ਨਾਲ ਹੀ ਕਰਵਾ ਲਵੇ। ਇਹ ਨਹੀਂ ਗੱਲ ਵੀ ਪੰਜਾਂ ਦਿਨਾਂ ਨੂੰ ਕੋਈ ਡਾਕਟਰ ਨਹੀਂ ਮਿਲਿਆ, ਇਹਨੂੰ ਪੰਜਾਂ ਦਿਨਾਂ ਨੂੰ ਕਰਵਾਵਾਂਗੇ, ਉਹਦਾ ਕੋਈ ਨਹੀਂ ਵੀਰੇ।
ਹਾਂ, ਇਹ ਵੀ ਆ, ਇਹ ਕਈਆਂ ਦੇ ਕਮੈਂਟ ਆ ਜਾਂਦੇ ਬਈ ਜੇ ਦੂਰ ਮੰਗਾਉਣੀ ਆ ਗੱਡੀ ਚੋਂ ਉਤਰਦੀ ਪਾਸ ਕਰਾ ਲਵੇ।
ਹਾਂ ਹਾਂ, ਆਪਾਂ ਨੇ ਆਪਾਂ ਇਹ ਨਹੀਂ ਕਹਿੰਦੇ ਵੀ ਵੀ ਆਪਾਂ ਇਹ ਐਡੇ ਵੀ ਨਹੀਂ ਹੈ ਨਹੀਂ ਵੀ ਆਪਾਂ ਕਹੀਏ ਵੀ ਇੱਥੇ ਹੀ ਆਪਦਾ ਉਹ ਇੱਥੇ, ਆਪਾਂ ਕਹਿੰਦੇ ਵੀਰੇ ਗੱਡੀ 'ਚ ਉਤਰਦਾ ਉਹਨੂੰ ਆਪਦਾ ਡਾਕਟਰ ਸਾਹਿਬ ਕੋਲੇ ਸੱਦ ਕੇ ਰੱਖੋ।
ਹੂੰ ਹਾਂ, ਆਪਣੇ ਜਾਣ ਤੋਂ ਪਹਿਲਾਂ ਡਾਕਟਰ ਬੈਠਾ ਹੋਵੇ, ਵਾਪਸ ਕਰ ਦੋ, ਮਗਰੀ ਗੱਡੀ 'ਚ ਚੜਾ ਦੋ।
ਜੇ ਸਾਡੀ ਕੋਈ ਵੱਛੀ ਅੰਦਰ ਦੀ ਗਲਤ ਹੁੰਦੀ ਆ, ਆਪਦੀ ਸਾਡੀ ਵਾਪਸੀ ਆ, ਉਸੇ ਗੱਡੀ 'ਚ ਪਵਾ ਲਾਂਗੇ ਵੀਰੇ, ਠੀਕ ਆ।
ਠੀਕ, ਇਹ ਵੀ
ਪਹਿਲੀ ਗੱਲ ਵਾਹਿਗੁਰੂ ਦੀ ਕਿਰਪਾ ਵੀ ਆਪਾਂ ਆਪਦੇ ਲਈ ਪੂਰੀ ਸਮਝ ਨਾਲ ਲੈਨੇ ਆ।
ਹੂੰ
ਕੋਈ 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 ਅੰਦਰ ਵੜ ਕੇ ਤਾਂ ਨਾ ਤਾਂ ਬਰਾੜ ਜੀ ਮੈਂ ਵੇਖਿਆ, ਨਾ ਕਿਸੇ ਨੇ ਅੰਦਰ ਵੜ ਕੇ ਵੇਖਿਆ, ਉਹਦਾ ਡਾਕਟਰ ਸਾਹਿਬ ਦੇ ਕਹਿੰਦੇ ਆ ਦੱਸਣ ਦੇ ਆ, ਠੀਕ ਆ।
ਹੂੰ ਆਪਣਾ ਡਾਕਟਰ ਦੱਸਣ ਤੇ ਆ। ਹੂੰ
ਪਰ ਆਪਣੀ ਤਾਂ ਆਪਾਂ ਤਾਂ ਇਹੀ ਬੇਨਤੀ ਆ ਵੀ ਭਰਾ ਮੇਰੇ ਆਪਣੀ ਵੱਛੀ ਉੱਤਰ ਦੀ ਚੈੱਕ ਕਰਵਾ ਲਓ ਜੇ ਕਿਸੇ ਵੀਰ ਭਰਾ ਨੇ ਦੂਰ ਲਿਜਾਣੀ, ਠੀਕ ਆ ਵੀਰੇ।
ਹੂੰ ਹੂੰ ਉਸ ਤੋਂ ਬਾਅਦ ਕੋਈ ਗਾਰੰਟੀ ਉਦੋਂ ਇਹ ਬੇਨਤੀ ਰਹੂਗੀ, ਕਿਉਂਕਿ ਬਾਅਦ ਚ ਲਾਂਭੇ ਦਾ ਬਈ ਕੋਈ ਫਾਇਦਾ ਨਹੀਂ ਹੁੰਦਾ।
ਉਦੋਂ ਬਾਅਦ ਕੋਈ ਗਾਰੰਟੀ ਨਹੀਂ ਵੀਰੇ। ਨਾ ਜੀ ਨਾ ਜੀ ਨਾ ਜੀ ਬਰਾੜ ਜੀ।
ਹੂੰ ਨੰਬਰ ਸਕਰੀਨ ਤੇ ਲਗਾਤਾਰ ਚੱਲੂ। ਧੰਨਵਾਦ।
ਹਾਂਜੀ ਹਾਂਜੀ।